ਸੰਗਤ ਚੋਂ ਐਸੇ ਬੰਦੇ ਹੈਗੇ, ਨਾ ਤੁਸੀਂ ਪਰਮਜੀਤ ਸਿੰਘ ਸਰਨੇ ਨੂੰ ਚੁਣੋ, ਨਾ ਤੁਸੀਂ ਮੈਨੂੰ ਚੁਣੋ, ਪਰ ਇਹ ਥੋੜ੍ਹੀ ਹੈ ਵੀ ਬੰਦਿਆਂ ਦਾ ਅਕਾਲ ਪੈ ਗਿਆ। ਸਿੱਖ ਸੰਗਤ ਦੇ ਵਿੱਚ ਹਾਲੇ ਵੀ ਬੰਦੇ ਹਨ ਜਿਹੜੇ ਗੁਰੂ ਘਰ ਤੋਂ ਡਰਨ ਵਾਲੇ ਐਜੂਕੇਸ਼ਨਿਸਟ ਹੈਗੇ, ਬੜੇ ਉੱਚੇ ਲੈਵਲ ਦੇ ਐਜੂਕੇਸ਼ਨਿਸਟ ਹੈਗੇ, ਪ੍ਰੋਫੈਸ਼ਨਲ ਐਜੂਕੇਸ਼ਨਿਸਟ ਹੈਗੇ। ਸਕੂਲ ਚਲਦੇ ਪਏ ਨਾ, ਲੋਕਾਂ ਦੇ ਸਕੂਲ ਚਲਦੇ ਪਏ। ਇਹਨਾਂ ਨੇ ਪੰਦਰਾਂ ਸੌ ਸੋਲਾਂ ਸੌ ਦੀ ਫੀਸ ਜਿਹੜੀ ਹੈ ਪੰਜ ਹਜ਼ਾਰ ਰੁਪਇਆ ਕਰ ਦਿੱਤੀ ਹੈ, ਛੇ ਹਜ਼ਾਰ ਰੁਪਇਆ ਕਰ ਦਿੱਤੀ ਹੈ ਇਹਨਾਂ ਦਸਾਂ ਬਾਰਾਂ ਦਸਾਂ ਸਾਲਾਂ ਦੇ ਵਿੱਚ। ਹਾਲੇ ਵੀ ਤੁਹਾਡੀ ਭੁੱਖਮਰੀ ਨਹੀਂ ਜਾ ਰਹੀ। ਅੱਜ ਗੋਲਕ ਹੋਣੀ ਚਾਹੀਦੀ ਹੈ ਘੱਟੋ ਘੱਟ ਦੋ ਸੌ ਪੰਜਾਹ ਸੱਠ ਕਰੋੜ ਰੁਪਏ ਸਾਲਾਨਾ। ਇਹਨਾਂ ਦੇ ਹਿਸਾਬ ਕਿਤਾਬ ਵੀ ਨਿਕਲ ਰਹੀ ਹੈ ਇੱਕ ਸੌ ਚਾਲੀ ਕਰੋੜ। ਇਹ ਕੋਈ ਇੱਕ ਸਾਲ ਦੇ ਇੱਕ ਸੌ ਚਾਲੀ ਕਰੋੜ ਥੋੜ੍ਹੀ ਖਾ ਗਏ, ਇਹ ਤੇ ਲਗਭਗ ਤਕਰੀਬਨ ਅੱਠ ਸੌ ਹਜ਼ਾਰ ਕਰੋੜ ਰੁਪਇਆ ਤੇ ਇਹ ਗੋਲਕ ਦਾ ਖਾ ਚੁੱਕਾ ਹੈ। ਕੋਈ ਵਕਤ ਸੀ ਕਹਾਣੀ ਜਿਹੜੀ ਸੀ ਪੰਜਾਹ ਸੌ ਕਰੋੜ ਰੁਪਏ ਤੇ ਨਿਬੜ ਜਾਣੀ ਸੀ, ਉਹ ਵੱਧਦੀ ਵੱਧਦੀ ਤੁਹਾਡੇ ਹੰਕਾਰ ਨੇ, ਤੁਹਾਡੇ ਤਕੱਬਰ ਨੇ ਇਸ ਨੂੰ ਰਕਮ ਨੂੰ ਛੇ ਸੌ ਸੱਤ ਸੌ ਕਰੋੜ ਰੁਪਇਆ ਪਹੁੰਚਾਤਾ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ voice of India ਦੇ ਪ੍ਰੋਗਰਾਮ ਗੂੰਜਾਂ ਸਿੱਖ ਸਿਆਸਤ ਦੀਆਂ। ਸਿੱਖ ਸਿਆਸਤ ਦੇ ਅੰਦਰ G H P S school ਦਾ ਇੱਕ ਇਸ਼ੂ ਜਿਹੜਾ ਖਤਮ ਹੋਣ ਦਾ ਹੀ ਨਾਂ ਨਹੀਂ ਲੈ ਰਿਹਾ ਤੇ ਹੁਣ ਕੋਰਟ ਦੀ ਡੇਟ ਵੀ ਕਾਫੀ ਸਾਹਮਣੇ ਆਉਂਦੀ ਜਾ ਰਹੀ ਹੈ। ਕੋਰਟ ਨੂੰ ਜਵਾਬ ਵੀ ਦੇਣਾ। ਸਾਡੇ ਨਾਲ ਮੌਜੂਦ ਹੈਗੇ ਨੇ harvinder Singh Sarna ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
Sir, G H P S school court ਦੀ ਇੰਨੀ ਹਾਰਸ਼ ਜਜਮੈਂਟ, ਹੁਣ ਸਮਾਂ ਵੀ ਕਾਫੀ ਘੱਟ ਰਹਿ ਗਿਆ, ਮਗਰ ਸੰਗਤ ਅੱਜ ਵੀ ਪਰੇਸ਼ਾਨ ਹੈਗੀ ਹੈ ਕਿ ਮੌਜੂਦਾ ਕਮੇਟੀ ਆਪਣਾ ਟੈਨਿਓਰ ਵੀ ਖਤਮ ਹੋ ਕਰ ਚੁੱਕੀ ਹੈ, ਦੋ ਮਹੀਨੇ ਉੱਤੇ ਵੀ ਕਰ ਚੁੱਕੀ ਹੈ, ਦੋ ਮਹੀਨੇ ਦੋ ਸਾਲ ਦਾ ਟੈਨਿਓਰ ਦੋ ਮਹੀਨੇ ਉੱਤੇ ਵੀ ਚਲੇ ਗਏ ਨੇ। ਨਾ ਤੇ ਚੋਣ ਹੋ ਰਹੀ ਹੈ, ਨਾ ਉਹ ਕੋਈ ਹੱਲ ਦੱਸ ਪਾ ਰਹੇ ਨੇ ਸੰਗਤ ਨੂੰ ਕਿ ਸਕੂਲਾਂ ਦਾ ਹੋਏਗਾ ਕੀ।
ਦੇਖੋ, ਸਾਡੀ ਕੌਮ ਦੀ ਸਭ ਤੋਂ ਵੱਡੀ ਬਦਬਖਤੀ, ਬਦਕਿਸਮਤੀ ਇਹ ਹੈ ਕਿ ਜਿਹੜੇ gurudwara ਕਮੇਟੀ ਦੇ ਮੌਜੂਦਾ ਲਾਣਾ ਆਇਆ, ਐਜੂਕੇਸ਼ਨ ਇਹਨਾਂ ਦੀ ਪ੍ਰਾਇਓਰਟੀ ਨਹੀਂ ਹੈਗੀ। ਐਜੂਕੇਸ਼ਨ ਦੀ ਪ੍ਰਾਇਓਰਟੀ ਉਹਨਾਂ ਕੋਲ ਹੀ ਹੁੰਦੀ ਹੈ ਜਿਹੜੇ ਆਪ ਐਜੂਕੇਟਿਡ ਹੋਣ, ਜਿਹੜੇ ਆਪ ਬਸਤਾ ਬੇ ਹੋਣ। ਇਹ ਜਿਤਨੀ ਤੁਸੀਂ ਇਹ ਲਾਈਨ ਦੇਖ ਰਹੇ ਹੋ ਸਰਸੇ ਦੀ ਚੁਣੀ ਹੋਈ, ਆਪ ਵੀ ਬਸਤਾ ਬੇ ਸੀ ਤੇ ਅੱਗੋਂ ਬੰਦੇ ਵੀ ਬਸਤਾ ਬੇ ਚੁਣੇ। ਉਹਨਾਂ ਦਾ ਮਤਲਬ ਸਿਰਫ ਹੈਗਾ ਵੀ ਪੈਸਾ ਕਿਵੇਂ ਕਮਾਉਣਾ ਹੈ ਤੇ ਖਾਣਾ ਹੈ।
ਅੱਜ ਡੇਢ ਦੋ ਮਹੀਨੇ ਤੋਂ ਸਮਾਂ ਘੱਟ ਰਹਿ ਗਿਆ ਹੈ। ਇਹਨਾਂ ਨੇ ਐਗਜ਼ੈਕਟਿਵ ਦੀ ਮੀਟਿੰਗ ਵੀ ਨਹੀਂ ਬੁਲਾਈ ਗੁਰਦੁਆਰਾ ਕਮੇਟੀ ਦੀ। ਹਾਊਸ ਦੀ ਮੀਟਿੰਗ ਦੋ ਸਾਲ ਹੋ ਗਏ ਉਹ ਵੀ ਨਹੀਂ ਬੁਲਾਈ। ਸਵਾ ਦੋ ਸਾਲ ਹੋ ਗਏ ਚੁਣਾਵ ਹੋਇਆ। ਹਰ ਚਾਰ ਛੇ ਮਹੀਨੇ ਬਾਅਦ ਹਾਊਸ ਦੀ ਇੱਕ ਮੀਟਿੰਗ ਕਨਸਟੀਟਿਊਸ਼ਨਲੀ ਜਿਹੜੀ ਹੈਗੀ, ਇਹ ਜ਼ਰੂਰਤ ਹੈਗੀ ਵੀ ਹਾਊਸ ਦੀ ਮੀਟਿੰਗ ਬੁਲਾਓ। ਇਹਨਾਂ ਨੇ ਕੋਈ ਹਾਊਸ ਦੀ ਮੀਟਿੰਗ ਨਹੀਂ ਬੁਲਾਈ। ਕਾਨੂੰਨ ਦੀਆਂ, ਕਨਸਟੀਟਿਊਸ਼ਨ ਦੀਆਂ ਇਹਨਾਂ ਲੋਕਾਂ ਨੇ ਧੱਜੀਆਂ ਉਡਾ ਕੇ ਰੱਖ ਦਿੱਤੀਆਂ। ਕਾਨੂੰਨ ਨਾਂ ਦੀ ਕੋਈ ਚੀਜ਼ ਜਿਹੜੀ ਹੈ ਉਹ ਇਹਨਾਂ ਦੇ ਅੱਗੇ ਹੈ ਹੀ ਕੋਈ ਨਹੀਂ। ਜਿਵੇਂ ਰਾਮਦੇਵ ਨੇ ਕਾਨੂੰਨ ਨੂੰ ਜੇਬ ਵਿੱਚ ਪਾਇਆ ਹੋਇਆ ਸੀ ਨਾ, ਇਵੇਂ ਇਹ ਰਾਮਦੇਵ ਦੇ ਪਿਓ ਬਣ ਕੇ ਇਹਨਾਂ ਵੀ ਕਾਨੂੰਨ ਜਿਹੜਾ ਆਪਣੀ ਜੇਬ ਵਿੱਚ ਪਾਇਆ ਹੈ। ਉਹ ਜਿਵੇਂ ਰਾਮਦੇਵ ਸੁਪਰੀਮ ਕੋਰਟ ਸਾਹਮਣੇ ਹੱਥ ਜੋੜ ਕੇ ਖੜਾ ਹੈ ਨਾ, ਇਹ ਹੱਥ ਤੇ ਪੈਰ ਦੋਵੇਂ ਛੋੜ ਕੇ ਕੋਰਟ ਵਿੱਚ ਖੜੇ ਹੋਣਗੇ, ਕੋਰਟ ਵਿੱਚ ਹੀ ਖੜੇ ਹੋਣਗੇ, ਲੋਕਾਂ ਦੀ ਕਚਹਿਰੀ ਵਿੱਚ ਵੀ ਖੜੇ ਹੋਣਗੇ। ਇਹ ਸਮਝਣਾ ਵੀ ਅਤੇ ਅਸੀਂ ਬਦਫੈਮਲੀਆਂ ਕਰਕੇ, ਬਦਫੈਲੀਆਂ ਕਰਕੇ ਤੇ ਸਾਡੇ ਕੋਲ ਕੋਈ ਪੁੱਛੇਗਾ ਨਹੀਂ। ਇੱਕ ਇੱਕ ਪੈਸੇ ਦਾ ਹਿਸਾਬ ਜਿਹੜਾ ਹੈ ਉਹ ਦੇਣਾ ਪੈਂਦਾ ਹੈ, ਇੱਥੇ ਵੀ ਉਸ ਦੀ ਦਰਗਾਹ ਵਿੱਚ ਵੀ।
ਸਰ, ਮਗਰ ਸਵਾਲ ਇਹ ਉੱਠਦਾ ਹੈ, ਮੈਂ
ਅੱਜ ਸਵਾਲ ਹੈਗਾ, ਮੇਰੀ ਗੱਲ ਸੁਣ ਲਓ ਤੁਸੀਂ, ਅੱਜ ਇਤਨਾ ਵੱਡਾ ਮਸਲਾ ਹੈਗਾ ਹੈ ਸਕੂਲ ਦਾ, ਤੇਈ ਚੌਵੀ ਹਜ਼ਾਰ ਤੋਂ ਬੱਚਾ ਘਟ ਕੇ ਗਿਆਰਾਂ ਹਜ਼ਾਰ ਰਹਿ ਗਿਆ। ਗਿਆਰਾਂ ਹਜ਼ਾਰ ਵੀ ਪਤਾ ਨਹੀਂ ਅੱਗੋਂ ਪੂਰਾ ਹੁੰਦਾ ਕਿ ਨਹੀਂ ਹੁੰਦਾ। ਸਵਾਲ ਇਹ ਹੈਗਾ ਹੈਗਾ ਵੀ ਇਹਨਾਂ ਨੇ ਕੋਈ ਪ੍ਰੋਗਰਾਮ ਬਣਾਇਆ ਹੈ, ਕੋਈ Delhi ਦੇ ਦਸ ਸਿੱਖ ਵੀ ਇਹਨਾਂ ਨੇ ਇਕੱਠੇ ਕੀਤੇ ਨੇ ਬਈ Delhi ਕਮੇਟੀ ਇਸ ਵਕਤ ਬੜੇ ਸੰਕਟਮਈ ਸਮੇਂ ਚੋਂ ਲੰਘ ਰਹੀ ਹੈ, Delhi ਦੇ ਵਿੱਚ ਦਸ ਸਿੱਖ ਵੀ ਨਹੀਂ ਹੈਗੇ। ਕੋਈ ਤੁਹਾਡੇ ਮਤਲਬ ਦੇ ਹੀ ਹੋ ਜਾਣ, ਨਾ ਕਿਸੇ ਹੋਰ ਦੇ ਹੋਣ, ਨਾ ਕਿਸੇ ਸੰਤ, ਖੈਰ ਤੁਸੀਂ ਕਿਸੇ ਗਿਣਤੀ 'ਚ ਨਹੀਂ ਗਿਣਦੇ, ਪਰ ਜੇ ਪੰਥ ਹਾ ਦਾ ਨਾਰਾ ਮਾਰੇਗਾ ਤੇ ਅਸੀਂ ਪਿੱਛੇ ਰਹਿਣ ਵਾਲੇ ਵੀ ਨਹੀਂ ਹੈਗੇ। ਪਰ ਤੁਸੀਂ ਕਹੋ ਵੀ ਬਿਨਾਂ ਬੁਲਾਏ ਤੁਹਾਡੇ ਕੋਲ ਕੋਈ ਸਲਾਹ ਦੇਣਾ ਹੈਗਾ ਤੇ ਉਹ ਆਪਣੇ ਦਿਲ ਚੋਂ ਖਿਆਲ ਕੱਢ ਦਿਓ। ਅੱਜ ਸਾਡੀ ਹਾਲਤ ਇਹ ਹੈਗੀ, ਇਸ ਗੱਲ ਦਾ ਫਿਕਰ ਹੈ ਵੀ ਸਾਡੇ ਬੱਚਿਆਂ ਨੂੰ ਧਾਰਮਿਕ ਪੜ੍ਹਾਈ ਕਿਹੜਾ ਸਕੂਲ ਦੇਗਾ, ਸਿੱਖੀ ਬਾਰੇ ਵਿੱਦਿਆ ਕਿਹੜਾ ਸਕੂਲ ਦੇਗਾ। ਜਿਸ ਵਕਤ ਮੈਂ ਕਾਲਜ ਵਿੱਚ ਪੜ੍ਹਦਾ ਸੀ ਤੇ ਸਾਡਾ ਕਾਲਜ ਵਿੱਚ ਵੀ ਡਿਵਿਨਿਟੀ ਦਾ ਪ੍ਰੋਫੈਸਰ ਹੁੰਦਾ ਸੀ, ਪ੍ਰੋਫੈਸਰ ਪੂਰਨ ਸਿੰਘ।
ਇੱਕ ਅੱਧ ਪ੍ਰੋਫੈਸਰ ਹੋਰ ਹੁੰਦੇ ਸਨ, ਉਹ ਡਿਵਿਨਿਟੀ ਦੀਆਂ ਕਲਾਸਾਂ ਕਾਲਜ ਵਿੱਚ ਵੀ ਲੈਂਦੇ ਸਨ। ਅੱਜ ਉਹ ਵੀ ਖਤਮ ਹੋ ਗਈਆਂ। ਡਿਵਿਨਿਟੀ ਦੀਆਂ ਕਲਾਸਾਂ ਸਕੂਲਾਂ ਵਿੱਚ ਵੀ ਖਤਮ ਹੋ ਗਈਆਂ, ਕਾਲਜਾਂ ਵਿੱਚ ਵੀ ਖਤਮ ਹੋ ਗਿਆ। ਜਿਸ ਪਿੱਛੇ ਸਾਡੇ ਬਜ਼ੁਰਗਾਂ ਨੇ ਇਹ ਸਕੂਲ ਬਣਾਏ ਸੀ, ਉਹ ਤਾਂ ਖਤਮ ਹੋ ਗਏ, ਉਹ ਕਹਾਣੀ ਖਤਮ ਹੈ। ਪਰ ਜਿਹੜੀ ਇੱਕ ਸਾਦੀ ਪੜ੍ਹਾਈ ਅਸੀਂ ਵਿੱਦਿਆ ਦੇਣੀ ਹੈ ਬੱਚਿਆਂ ਨੂੰ ਤਾਂ ਕਿ ਉਹ ਆਪਣੇ ਪੈਰਾਂ ਤੇ ਖੜ੍ਹੇ ਹੋ ਜਾਣ, ਉਹ ਵੀ ਨਹੀਂ ਰਹੀ।
ਨਹੀਂ, ਮਗਰ ਸਰ Harmeet Singh Kalka ਜੀ ਕਹਿੰਦੇ ਨੇ ਕਿ ਅਸੀਂ ਜਿੰਨਾ ਪੈਸਾ ਅਸੀਂ ਦਿੱਤਾ ਹੈ ਸਕੂਲਾਂ ਨੂੰ, Delhi gurudwara ਕਮੇਟੀ ਦੀ ਗੁੱਲਕ ਤੋਂ ਕੱਢ ਕੱਢ ਕੇ ਜਾਂ ਸੰਗਤ ਨੇ ਜਿਹੜਾ ਸਾਨੂੰ ਦਸਵੰਧ ਦਿੱਤਾ ਤੋਂ ਕੱਢ ਕੱਢ ਕੇ, ਇੰਨਾ ਪੈਸਾ ਨਾ ਬੋਤਲ ਨਾ ਵਿੱਚ ਕਦੀ ਕਿਸੇ ਕਮੇਟੀ ਨੇ ਦਿੱਤਾ।
ਗੱਲ ਇਹ ਹੈਗੀ, ਤੁਸੀਂ ਪੈਸਾ ਇਸ ਕਰਕੇ ਦਿੱਤਾ ਹੈ ਕਿਉਂਕਿ ਤੁਸੀਂ ਚੋਰੀ ਕੀਤੀ। ਉਹ ਤੁਹਾਨੂੰ ਪੈਸਾ, ਤੁਸੀਂ ਇਹ ਤੇ ਲੋਕਾਂ ਨੂੰ ਦੱਸਦੇ ਪਏ ਹੋ ਵੀ ਅਸੀਂ ਪੈਸਾ ਦਿੱਤਾ ਹੈ, ਕਦੀ ਇਹ ਵੀ ਦੱਸਿਆ ਨੇ ਪੈਸਾ ਕੱਢਿਆ ਕਿੰਨਾ? ਹਰ ਸਾਲ Delhi ਸਿੱਖ gurudwara ਕਮੇਟੀ ਦੇ ਵਿੱਚ ਪੰਦਰਾਂ ਪਰਸੈਂਟ ਜਿਹੜੀ ਗੋਲਕ ਹੈਗੀ ਉਹ ਵੱਧਦੀ ਹੈ ਹਰ ਸਾਲ। ਅਸੀਂ ਸੰਨ ਤੇਰਾਂ ਦੇ ਵਿੱਚ ਚੁਰਾਨਵੇਂ ਕਰੋੜ ਰੁਪਏ ਦੀ ਸਾਲਾਨਾ ਗੋਲਕ ਛੱਡ ਕੇ ਗਏ। ਪੰਦਰਾਂ ਪਰਸੈਂਟ ਦੇ ਹਿਸਾਬ ਸਿਰ ਲਾ ਲਓ ਤੁਸੀਂ, ਅੱਜ ਗੋਲਕ ਹੋਣੀ ਚਾਹੀਦੀ ਹੈ ਘੱਟੋ ਘੱਟ ਦੋ ਸੌ ਪੰਜਾਹ ਸੱਠ ਕਰੋੜ ਰੁਪਏ ਸਾਲਾਨਾ। ਇਹਨਾਂ ਦੇ ਹਿਸਾਬ ਕਿਤਾਬ ਵੀ ਨਿਕਲ ਰਹੀ ਹੈ ਇੱਕ ਸੌ ਚਾਲੀ ਕਰੋੜ। ਇਹ ਕੋਈ ਇੱਕ ਸਾਲ ਦੇ ਇੱਕ ਸੌ ਚਾਲੀ ਕਰੋੜ ਥੋੜ੍ਹੀ ਖਾ ਗਏ। ਇਹ ਤੇ ਲਗਭਗ ਤਕਰੀਬਨ ਅੱਠ ਸੌ ਹਜ਼ਾਰ ਕਰੋੜ ਰੁਪਇਆ ਤੇ ਇਹ ਗੋਲਕ ਦਾ ਖਾ ਚੁੱਕਾ ਹੈ।
ਆਪ ਬੜੇ ਵੱਡਾ ਇਲਜ਼ਾਮ ਲਗਾ ਰਹੇ ਸਰ।
ਮੈਂ ਮੈਂ ਕਹਿੰਦਾ ਜੀ ਇਹ ਮੇਰੇ ਤੇ ਮੁਕੱਦਮਾ ਕਰਨ ਜੇ ਮੇਰਾ ਇਲਜ਼ਾਮ ਗਲਤ ਹੈਗਾ ਤਾਂ। ਆਈ ਚੈਲੰਜ ਦੈਮ। ਪੰਜ ਸੱਤ ਪਰਸੈਂਟ ਵੱਧ ਘੱਟ ਮੇਰਾ ਹੋ ਸਕਦਾ ਹੈ, ਪਰ ਤੁਸੀਂ ਕਹੋ ਬਈ ਇਹਦੇ ਵਿੱਚ ਤੇ ਸੱਤਰ ਪਰਸੈਂਟ ਹੀ ਗਾਇਬ ਹੈਗਾ ਤਾਂ ਉਹ ਨਹੀਂ ਹੋ ਸਕਦਾ। ਮੇਰੀ ਲਾਇਬਿਲਟੀ ਬਣਦੀ ਜੇ ਮੈਂ ਝੂਠ ਬੋਲਾਂ ਤੇ। ਉਹ ਪੈਸੇ ਕਿੱਥੇ ਗਏ, ਕਿੱਥੇ ਜਾ ਰਹੇ ਨੇ, ਕੌਣ ਹਿਸਾਬ ਰੱਖ ਰਿਹਾ? ਸਾਨੂੰ ਤੇ ਇਹ ਪਤਾ ਲੱਗ ਰਿਹਾ ਹੈ ਕਿ ਤੁਸੀਂ ਅੱਜ ਵੀ ਸਿਰਸੇ ਦੀ ਸਿਕਿਉਰਿਟੀ ਹਟਾਈ ਹੈ।
ਸਿਰਸੇ ਨੂੰ ਤਾਂ ਸਿਕਿਉਰਿਟੀ ਮਿਲੀ ਹੈ ਆਪਣਾ।
ਮੈਂ ਕਹਿੰਦਾ ਜੀ gurudwara ਕਮੇਟੀ ਤੋਂ ਜਿਹੜੇ ਘਰ ਦੇ ਬੰਦੇ ਉਹਦੇ ਜਾਂਦੇ, ਉਹ ਇਹਦੀਆਂ ਲੱਤਾਂ ਕੁੱਟਣ ਵਾਸਤੇ, ਇਹਦੇ ਵਾਸਤੇ, ਇਹ ਕੌਣ ਕੀ ਕੀ ਕਰ ਰਿਹਾ? ਹਾਲੇ ਵੀ ਚੌਵੀ ਕਾਰਾਂ ਚੱਲਦੀਆਂ ਪਈਆਂ gurudwara ਕਮੇਟੀ ਦੇ ਵਿੱਚ। ਕੋਰਟ ਦੇ ਆਰਡਰ ਤੋਂ ਬਾਵਜੂਦ ਤੁਹਾਡੇ ਖਰਚੇ ਕੋਈ ਘੱਟ ਨਹੀਂ ਹੋਏ।
ਇੱਕ ਪੈਸੇ ਦੇ ਖਰਚੇ ਤੁਹਾਡੇ ਘੱਟ ਨਹੀਂ ਹੋਏ। ਸਕੂਲਾਂ ਦਾ ਤੁਸੀਂ ਬੇੜਾ ਗਰਕ ਕਰਤਾ, ਤਨਖਾਹਾਂ ਤੁਸੀਂ ਕੋਈ ਵਕਤ ਸੀ ਕਹਾਣੀ ਜਿਹੜੀ ਸੀ ਪੰਜਾਹ ਸੌ ਕਰੋੜ ਰੁਪਏ ਤੇ ਨਿਬੜ ਜਾਣੀ ਸੀ, ਉਹ ਵੱਧਦੀ ਵੱਧਦੀ ਤੁਹਾਡੇ ਹੰਕਾਰ ਨੇ, ਤੁਹਾਡੇ ਤਕੱਬਰ ਨੇ ਇਸ ਨੂੰ ਰਕਮ ਨੂੰ ਛੇ ਸੌ ਸੱਤ ਸੌ ਕਰੋੜ ਰੁਪਏ ਪਹੁੰਚਾਤਾ। ਸਿਰਫ ਇਸ ਕਰਕੇ ਪਹਿਲੇ ਤੁਸੀਂ ਹੰਕਾਰ ਦੇ ਵਿੱਚ ਕੋਰਟਾਂ ਅਟੈਂਡ ਕਰਨੀਆਂ ਬੰਦ ਕਰਤੀਆਂ। ਜੱਜ ਹੁੰਦੀ ਸੀ ਗੀਤਾ ਮਿੱਤਲ, ਉਹ ਕੇਸਾਂ ਦੀ ਸੁਣਵਾਈ ਕਰਦੀ ਪਈ ਸੀ। ਉਸਨੇ ਕਿਹਾ ਜੀ ਇਤਨਾ ਵੱਡਾ ਕੇਸ ਹੈ, ਗੁਰਦੁਆਰੇ ਵਿੱਚੋਂ ਕੋਈ ਰਿਸਪਾਂਸੀਬਲ ਬੰਦਾ ਹੀ ਨਹੀਂ ਆਉਂਦਾ। ਫਿਰ ਇਹਨਾਂ ਨੇ ਗਲਤੀ ਇਹ ਕੀਤੀ, ਗੀਤਾ ਮਿੱਤਲ ਨੂੰ ਕੱਢ ਕੇ ਦੇ ਦਿੱਤਾ, ਅੱਛਾ ਜੱਜ ਸਾਹਿਬ ਤੁਸੀਂ ਜੋ ਕਰੋਗੇ ਅਸੀਂ ਇਹਨੂੰ ਮੰਨ ਲਾਂਗੇ। ਆਪਣੇ ਹੱਥ ਕੱਟ ਕੇ ਦੇ ਦਿੱਤੇ।
ਸਰ, ਮੈਂ ਲਾਸਟ ਕੁਐਸਚਨ ਕਰਾਂਗਾ ਕਿਉਂਕਿ ਸੰਗਤ ਸਾਰੀ ਗੱਲਾਂ ਨੂੰ ਜਾਣਦੀ ਹੈ, ਮਗਰ ਸੰਗਤ ਪਰੇਸ਼ਾਨ ਹੈਗੀ ਹੈ ਕਿ ਇਸ ਵੇਲੇ ਸਕੂਲਾਂ ਦਾ ਹੋਏਗਾ ਕੀ, ਕਿਉਂਕਿ ਮੈਂ ਕਈ ਗਰੁੱਪਾਂ ਦੇ ਅੰਦਰ ਹੈਗਾ, ਫਿਰ ਸੋਸ਼ਲ ਮੀਡੀਆ ਦੇ ਅੰਦਰ, ਫੇਸਬੁੱਕ ਦੇ ਗਰੁੱਪਾਂ 'ਚ ਹੈਗਾ, WhatsApp ਦੇ ਗਰੁੱਪਾਂ ਦੇ ਅੰਦਰ, ਇੱਕੋ ਲਾਈਨ ਚੱਲਦੀ ਹੈ ਕਿ ਸੇਵ G H P S, G H P school ਕਿਵੇਂ ਬਚਾਏ ਜਾਣਗੇ?
ਦੇਖੋ ਸਰ, ਪੈਸਾ ਮਿਲਦਾ ਕ੍ਰੈਡੀਬਿਲਟੀ ਕਰਕੇ। ਸੰਗਤ ਇਹਨਾਂ ਚੋਰਾਂ ਨੂੰ ਤੇ ਪੈਸਾ ਦਿੰਦੀ ਨਹੀਂ। ਹਾਲਾਂਕਿ ਮੈਂ ਮੇਰੀ ਕੱਲ੍ਹ ਨਜ਼ਰ ਪਈ ਹੈ ਸਵੇਰ ਦੇ ਪ੍ਰੋਗਰਾਮ ਦੇ ਵਿੱਚ ਲਾਈਨ ਚੱਲਣੀ ਫਿਰ ਸ਼ੁਰੂ ਹੋਈ ਹੈ ਜੀ, ਸਾਨੂੰ ਪੈਸੇ ਦਿਓ, ਪੈਸੇ ਦਿਓ, ਪੈਸੇ ਦਿਓ, Delhi ਕਮੇਟੀ ਦੀ ਮਦਦ ਕਰੋ। ਪਰ ਮੈਨੂੰ ਨਹੀਂ ਸਮਝ ਆ ਰਹੀ ਵੀ ਇਤਨਾ ਪੈਸਾ ਕੌਣ ਦੇਗਾ ਤੇ ਕਿਉਂ ਦੇਗਾ। ਇਹਨਾਂ ਨੇ ਕੋਈ ਪ੍ਰੋਗਰਾਮ ਰੱਖਿਆ ਹੈ ਵੀ ਸੰਗਤ ਸਾਨੂੰ ਇਤਨਾ ਪੈਸਾ ਦੇਵੇ ਤੇ ਅਸੀਂ ਸਕੂਲਾਂ ਦਾ ਮਸਲਾ ਹੱਲ ਕਰ ਲਵਾਂਗੇ। ਜੇ ਤੁਹਾਡੇ ਕੋਲ ਹੱਲ ਨਹੀਂ ਹੁੰਦਾ, ਤੁਸੀਂ ਗੁਰਦੁਆਰੇ ਖਲੋ ਕੇ ਗਲ ਵਿੱਚ ਪੱਲਾ ਪਾ ਕੇ ਮਾਫੀ ਮੰਗੋ। ਸਾਧ ਸੰਗਤ ਸਾਰੀ ਬੈਠੀ ਹੈ, ਲੱਖੀ ਸ਼ਾਹ ਵਣਜਾਰਾ ਹਾਲ 'ਚ ਬੁਲਾ ਲਓ, ਅਸੀਂ ਤੁਹਾਡੇ ਕੋਲ ਮਾਫੀ ਮੰਗਦੇ ਹਾਂ, ਸਾਡੇ ਕੋਲ ਗੁਨਾਹ ਹੋ ਗਏ, ਅਸੀਂ ਛੱਡਣ ਨੂੰ ਤਿਆਰ ਹਾਂ। ਸੰਗਤ ਸੰਭਾਲ ਲਵੇ। ਸੰਗਤ 'ਚੋਂ ਐਸੇ ਬੰਦੇ ਹੈਗੇ ਨਾ ਤੁਸੀਂ ਪਰਮਜੀਤ ਸਿੰਘ ਸਰਨੇ ਨੂੰ ਚੁਣੋ, ਨਾ ਤੁਸੀਂ ਮੈਨੂੰ ਚੁਣੋ, ਪਰ ਇਹ ਥੋੜ੍ਹੀ ਹੈ ਵੀ ਬੰਦਿਆਂ ਦਾ ਅਕਾਲ ਪੈ ਗਿਆ। ਸਿੱਖ ਸੰਗਤ ਦੇ ਵਿੱਚ ਹਾਲੇ ਵੀ ਬੰਦੇ ਹਨ ਜਿਹੜੇ ਗੁਰੂ ਘਰ ਤੋਂ ਡਰਨ ਵਾਲੇ, ਐਜੂਕੇਸ਼ਨਿਸਟ ਹੈਗੇ, ਬੜੇ ਉੱਚੇ ਲੈਵਲ ਦੇ ਐਜੂਕੇਸ਼ਨਿਸਟ ਹੈਗੇ, ਪ੍ਰੋਫੈਸ਼ਨਲ ਐਜੂਕੇਸ਼ਨਿਸਟ ਹੈਗੇ। ਸਕੂਲ ਚਲਤੇ ਪਏ ਨਾ, ਲੋਕਾਂ ਦੇ ਸਕੂਲ ਚੱਲਦੇ ਪਏ। ਇਹਨਾਂ ਨੇ ਪੰਦਰਾਂ ਸੌ ਸੋਲਾਂ ਸੌ ਦੀ ਫੀਸ ਜਿਹੜੀ ਹੈ ਪੰਜ ਹਜ਼ਾਰ ਰੁਪਇਆ ਕਰ ਦਿੱਤੀ ਹੈ, ਛੇ ਹਜ਼ਾਰ ਰੁਪਇਆ ਕਰ ਦਿੱਤੀ ਹੈ ਇਹਨਾਂ ਦਸਾਂ ਬਾਰਾਂ ਦਸਾਂ ਸਾਲਾਂ ਦੇ ਵਿੱਚ। ਹਾਲੇ ਵੀ ਤੁਹਾਡੀ ਭੁੱਖਮਰੀ ਨਹੀਂ ਜਾ ਰਹੀ। ਪਰ ਜੇ ਤੁਸੀਂ Delhi gurudwara ਕਮੇਟੀ ਤੇ ਸਕੂਲਾਂ ਦੇ ਫੰਡਾਂ ਦੇ ਨਾਲ ਮੈਂਬਰਾਂ ਦੀ ਖਰੀਦ ਫਰੋਖਤ ਕਰੋਗੇ, ਮੈਂਬਰ ਖਰੀਦੋਗੇ, ਕਿਸੇ ਨੂੰ ਚੇਅਰਮੈਨੀ ਦੇ ਕੇ, ਕਿਸੇ ਨੂੰ ਟ੍ਰੇਜਰੀ ਟ੍ਰੇਜਰੀ ਤੇ ਤਾਂ ਹੀ ਦਿੱਤੀ ਹੈ ਨਾ ਵੀ ਤੁਸੀਂ ਜਾਓ ਜੀ, ਜੋ ਕੁਝ ਖਾ ਸਕਦੇ ਹੋ ਖਾ ਲਓ, ਤੁਹਾਨੂੰ ਖੁੱਲ੍ਹੀ ਛੂਟ ਹੈ। ਕਿ ਉਹ ਕੋਈ ਦੁੱਧ ਦੇ ਧੋਤੇ ਥੋੜ੍ਹੀ ਨੇ। ਜਿਸ ਬੰਦੇ ਦਾ ਤੁਸੀਂ ਈਮਾਨ ਲੁੱਟਣ ਜਾ ਰਹੇ ਹੋ, ਲੁੱਟੇ ਹੋਏ ਈਮਾਨ ਵਾਲੇ ਬੰਦੇ ਦੀ ਕੀ ਪੱਲੇ ਰਹਿ ਜਾਂਦਾ? ਮੇਰੇ ਸੁਣਨ ਚ ਆਇਆ ਵੀ ਜੀ ਉਹ ਕੋਈ ਗਾਲ ਕੱਢਦਾ ਜੀ, ਕੋਈ ਕੋਈ ਕਰਦਾ। ਅਰੇ ਭਾਈਆ, ਤੁਸੀਂ ਆਪਣੀਆਂ ਕਰਤੂਤਾਂ ਵੇਖੋ, ਤੁਸੀਂ ਕੀ ਕਰਤੂਤ ਕੀਤੀ ਹੈ, ਲੋਕਾਂ ਨੂੰ ਕੀ ਕਹਿ ਕੇ ਤੁਸੀਂ ਵੋਟਾਂ ਮੰਗੀਆਂ ਨੇ, ਕਿਹੜੀ ਪਾਰਟੀ ਤੋਂ ਵੋਟਾਂ ਮੰਗੀਆਂ, ਕਿੱਥੇ ਜਾ ਕੇ ਢੱਠੇ ਹੋ, ਜਾ ਕੇ ਕਿਸ ਚੀਜ਼ ਤੇ ਡਿੱਗੇ ਹੋ। ਲੋਕਾਂ ਦੀਆਂ ਹਾਂ ਸੁਣੋ, ਲੋਕੀ ਤੁਹਾਨੂੰ ਗਾਲਾਂ ਨਹੀਂ ਕੱਢ ਰਹੇ, ਲੋਕੀ ਆਪਣੀਆਂ ਬਦਦੁਆਵਾਂ ਤੁਹਾਨੂੰ ਦੇ ਰਹੇ ਨੇ। ਕਿਤਨੀਆਂ ਲੱਗਣਗੀਆਂ ਇਹ ਮੈਨੂੰ ਨਹੀਂ ਪਤਾ, ਕਦਣ ਲੱਗਣਗੀਆਂ ਅਕਾਲ ਪੁਰਖ ਜਾਣੇ, ਪਰ ਤੁਸੀਂ you will not go scot free, you will not go scot free. ਤੁਹਾਡਾ ਕੀਤਾ ਹੋਇਆ ਪਾਪ ਤੁਹਾਡੇ ਘਰ ਵਾਲੇ ਭਰਨ, ਤੁਹਾਡੀ ਘਰ ਵਾਲੀ ਭਰੇ, ਤੁਹਾਡੇ ਮੁੰਡੇ ਭਰਨ, ਮੈਨੂੰ ਨਹੀਂ ਪਤਾ। ਭਗਤ ਕਬੀਰ ਦੇ ਸ਼ਲੋਕਾਂ ਦੇ ਵਿੱਚ ਇੱਕ ਗੱਲ ਤਤਕਰਾ ਤੁਸੀਂ ਪੜ੍ਹੋ ਡਾਕਟਰ ਸਾਹਿਬ ਸਿੰਘ ਦਾ, ਅੱਜ ਤੋਂ ਸੱਤ ਸੌ ਸਾਲ ਪਹਿਲੇ ਭਗਤ ਕਬੀਰ ਦੇ ਸ਼ਲੋਕਾਂ ਦੇ ਵਿੱਚ ਲਿਖਿਆ ਹੈ ਬਈ ਇਸ ਕਾਇਨਾਤ ਦੇ ਵਿੱਚ ਸਭ ਤੋਂ ਮਾੜੀਆਂ ਦੋ ਗੱਲਾਂ ਜਿਨ੍ਹਾਂ ਦੀ ਮਾਫੀ ਨਹੀਂ, ਪਰਾਈ ਇਸਤਰੀ ਤੇ ਅੱਖ ਰੱਖਣੀ ਤੇ ਪਰਾਏ ਧਨ ਦੇ ਉੱਪਰ ਅੱਖ ਰੱਖਣੀ। ਇਹ ਦੋਨੋਂ ਗੁਨਾਹ ਜਿਹੜੇ ਨੇ ਇਹ ਕਾਬਲੇ ਮਾਫ ਨਹੀਂ ਹੈ ਗੁਰੂ ਘਰ ਦੇ ਵਿੱਚ, ਪਰਮਾਤਮਾ ਦੇ ਘਰ ਦੇ ਵਿੱਚ ਇਹਨਾਂ ਦੀ ਪ੍ਰਵਾਨਗੀ ਨਹੀਂ। ਤੁਸੀਂ ਤੇ ਦੋਨੋਂ ਗੱਲਾਂ ਪੂਰੀਆਂ ਕਰਦੇ ਹੋ, ਨਿਪੁੰਨ ਬਿਲਕੁਲ ਪੁਣੇ ਹੋਏ ਹੋ। ਤੁਸੀਂ ਕਿਸੇ ਦਾ ਪੈਸਾ ਛੱਡ ਗਏ, ਤੁਸੀਂ ਤੇ ਗੁਰੂ ਦਾ ਹੀ ਪੈਸਾ ਖਾਈ ਜਾ ਰਹੇ। ਕਿਸੇ ਦਾ ਪੈਸਾ ਖਾਂਦਿਆਂ ਵੀ ਬੇੜਾ ਗਰਕ ਹੁੰਦਾ, ਤੁਸੀਂ ਤੇ ਗੁਰੂ ਘਰ ਦਾ ਪੈਸਾ ਖਾ ਰਹੇ ਹੋ। ਇਹ ਖਾਣ ਵਾਲਿਓ ਮਤ ਸਮਝੋ ਇਹ ਹਜ਼ਮ ਹੋ ਜਾਏਗਾ। ਰੱਬ ਜਾਣੇ ਕਿਹੜੇ ਕਿਹੜੇ ਦੁੱਖ ਤੁਹਾਡੇ ਢਿੱਡਾਂ 'ਚ ਵੜੇ ਪਏ, ਉਹ ਦੁੱਖ ਕਦ ਨਿਕਲਣਗੇ ਬਾਹਰ ਮੈਨੂੰ ਨਹੀਂ ਪਤਾ। ਹਾਲੇ ਵੀ ਸਮਝ ਆਉਂਦੀ ਨੇ, ਗੁਰੂ ਬਖਸ਼ਣਹਾਰ ਹੈ, ਮੈਂ ਫਿਰ ਕਹਿ ਰਿਹਾ, ਪਰ ਮਾਫੀ ਮੰਗਣ ਵਾਲਾ ਵੀ ਬੜਾ ਨਿਮਨ ਹੋ ਕੇ ਗੁਰੂ ਚਰਨਾਂ ਦੇ ਵਿੱਚ ਮੱਥਾ ਟੇਕ ਕੇ ਨੱਕ ਰਗੜ ਕੇ ਮਾਫੀ ਮੰਗੇ, ਹੇ ਸਤਿਗੁਰੂ ਮੈਂ ਤੇਰੇ ਘਰ ਦੀ ਚੋਰੀ ਕੀਤੀ ਹੈ, ਮੈਂ ਸੰਗਤਾਂ ਦੀ ਚੋਰੀ ਕੀਤੀ, ਮੈਨੂੰ ਮਾਫ ਕਰ ਦੇ। ਗੁਰੂ ਤੁਹਾਨੂੰ ਮਾਫ ਕਰ ਦੇ।
ਐਸੀ harvinder Singh Sarna ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ, ਨਾਲ ਇੱਕ ਗੱਲ ਸੋਲੂਸ਼ਨ ਵੀ ਦਿੱਤਾ G H P ਸਕੂਲਾਂ ਦਾ ਕਿ ਜਦ ਤੱਕ ਕੌਮ ਇਕੱਠੀ ਹੋ ਕੇ ਨਹੀਂ ਬੈਠੇਗੀ, ਸਾਰੇ ਸਿੰਘ ਇਕੱਠੇ ਹੋ ਕੇ ਨਹੀਂ ਬੈਠਣਗੇ, ਸ਼ਾਇਦ G H P ਸਕੂਲਾਂ ਦੇ ਮਸਲਾ ਸਕੂਲਾਂ ਜਿਹੜਾ ਮਸਲਾ ਉਹ ਹੱਲ ਨਹੀਂ ਨਿਕਲੇਗਾ। ਤੇ ਪ੍ਰਬੰਧਕਾਂ ਨੂੰ ਸੋਚਣਾ ਸੋਚਣਾ ਚਾਹੀਦਾ ਹੈ ਕਿ ਜਿੰਨਾ ਨੁਕਸਾਨ ਹੋ ਚੁੱਕਾ ਉਹਨੂੰ ਹੋਰ ਨਾ ਵਧਿਆ ਵਧਾਇਆ ਜਾਏ ਤੇ ਸਾਰੀ ਸੰਗਤ ਇਕੱਠੇ ਹੋ ਕੇ ਬੈਠੇ, ਸਰ ਜੋੜ ਕੇ ਬੈਠੇ ਤੇ ਸਕੂਲਾਂ ਦੇ ਮਸਲੇ ਸਕੂਲਾਂ ਦੇ ਇਸ ਮਸਲੇ ਦਾ ਹੱਲ ਕਰੇ। ਦੇਖਦੇ ਰਹੋ voice of India. ਸਤਿ ਸ਼੍ਰੀ ਅਕਾਲ ਜੀ।